ਡੇਰਾ ਬਾਬਾ ਨਾਨਕ ਦੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਸਵਤੰਤਰਤਾ ਮਾਈਕਰੋਫਿੰਨ ਪ੍ਰਾਈਵੇਟ ਲਿਮਟਿਡ ਕੰਪਨੀ ਵੱਲੋਂ ਵੰਡੀ ਗਈ ਰਾਹਤ ਸਮੱਗਰੀ। ਬੀਤੇ ਦਿਨੀਂ ਹਲਕਾ ਡੇਰਾ ਬਾਬਾ ਨਾਨਕ ਦੇ ਸਰਹੱਦੀ ਇਲਾਕੇ ਅੰਦਰ ਆਏ ਭਾਰੀ ਹੜ੍ਹ ਨਾਲ ਜਿੱਥੇ ਲੋਕਾਂ ਦਾ ਵੱਡਾ ਨੁਕਸਾਨ ਹੋਇਆ ਸੀ ਤੇ ਇਸ ਹੜ੍ਹ ਦੇ ਪਾਣੀ ਨਾਲ ਲੋਕ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਸਨ। ਇਹਨਾਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਸਹਾਇਤਾ ਲਈ ਜਿੱਥੇ ਸਿਆਸੀ ਤੇ ਧਾਰਮਿਕ ਸੰਸਥਾਵਾਂ ਆਪਣੀ ਡਿਊਟੀ ਨਿਭਾਈ ਜਾ ਰਹੀਆਂ ਸੀ, ਉੱਥੇ ਹੀ ਵੱਡੇ ਪੱਧਰ ਤੇ ਸਮਾਜ ਸੇਵੀ ਲੋਕਾਂ ਵੱਲੋਂ ਵੱਧ ਚੜ੍ਹ ਕੇ ਹਿੱਸਾ ਪਾਇਆ ਜਾ ਰਿਹਾ ਸੀ। ਉੱਥੇ ਹੀ ਅੱਜ ਡੇਰਾ ਬਾਬਾ ਨਾਨਕ ਦੇ ਸਰਹੱਦੀ ਪਿੰਡ ਪੱਖੋਕੇ, ਟਾਹਲੀ ਸਾਹਿਬ ਤੇ ਧਰਮਕੋਟ ਰੰਧਾਵਾ ਵਿੱਚ ਹੜ੍ਹ ਪੀੜਤ ਪਰਿਵਾਰਾਂ ਨੂੰ ਸਵਤੰਤਰਤਾ ਮਾਈਕਰੋਫਿੰਨ ਪ੍ਰਾਈਵੇਟ ਲਿਮਟਿਡ ਕੰਪਨੀ ਵੱਲੋਂ ਰਾਹਤ ਸਮੱਗਰੀ ਵੰਡੀ ਗਈ। ਤੁਸੀਂ ਦੇਖ ਰਹੇ ਹੋ DBN24 News channel, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ।
ਜੀ, ਕਿਹੜੀ ਕੰਪਨੀ ਤੋਂ ਆਏ ਹੋ ਤੇ ਕੀ ਕੀ ਕਿੱਟ ਲੈ ਕੇ ਆਏ ਹੋ ਅੱਜ ਹੜ੍ਹ ਪੀੜਤਾਂ ਨੂੰ ਸਮਾਨ ਵਾਸਤੇ, ਉਸ ਬਾਰੇ ਜੀ ਆਪਣਾ ਨਾਮ ਦੱਸ ਕੇ।
ਮੇਰਾ ਨਾਮ ਮਾਨਕ ਰਾਮ ਹੈ, ਠੀਕ ਹੈ। ਅਸੀਂ ਸੁਤੰਤਰ ਮਾਈਕਰੋਫਿਨ ਕੰਪਨੀ ਤੋਂ ਆਏ ਹਾਂ, ਗੁਰਦਾਸਪੁਰ ਤੋਂ, ਠੀਕ ਹੈ। ਸਾਡੇ ਪਿੰਡਾਂ ਦੇ ਵਿੱਚ ਜਿੱਧਰ ਗਰੁੱਪ ਲੋਨ ਚੱਲਦੇ ਆ, ਫਾਈਨਾਂਸ ਦਾ ਸਾਡਾ ਕੰਮ ਹੈ, ਔਰ ਜਿੱਥੇ ਜਿੱਥੇ ਸਾਡੇ ਗਰੁੱਪ ਲੋਨ ਚੱਲਦੇ ਆ, ਉਹਨਾਂ ਪਿੰਡਾਂ ਦੇ ਵਿੱਚੋਂ ਕੁਝ ਪਿੰਡ ਇਦਾਂ ਦੇ ਨੇ ਜਿੱਥੇ ਬਾੜ ਕਰਕੇ ਜ਼ਿਆਦਾ ਘਰਾਂ ਦਾ ਨੁਕਸਾਨ ਹੋਇਆ, ਮੈਂਬਰਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਜਿੱਥੇ ਲੋਕਾਂ ਦੇ ਕੰਮ ਧੰਦੇ ਨਹੀਂ ਚੱਲੇ, ਉਹਨਾਂ ਦੇ ਮਤਲਬ ਉਹਨਾਂ ਦੇ ਕਰਕੇ ਕੰਪਨੀ ਵੱਲੋਂ ਸਾਡੀ ਸਹੂਲਤ ਆਈ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਜਿੰਨੇ ਵੀ ਸਾਡੇ ਕਸਟਮਰ ਨੇ, ਉਹਨਾਂ ਤੋਂ ਇਲਾਵਾ ਐਕਸਟਰਾ ਮੈਂਬਰ ਨੇ ਜਿਹੜੇ, ਹਨਾ, ਪੱਖੋਕੇ ਔਰ ਦੂਜਾ ਆਪਣਾ ਧਰਮਪੁਰ, ਧਰਮਕੋਟ ਰੰਧਾਵਾ, ਇਹਨਾਂ ਪਿੰਡਾਂ ਦੇ ਵਿੱਚ ਅਸੀਂ ਘੱਟੋ ਘੱਟ 100 ਤੋਂ 150 ਪਰਿਵਾਰਾਂ ਨੂੰ ਰਾਹਤ ਸਮੱਗਰੀ ਦਿੱਤੀ ਹੈ।
ਧਰਮਕੋਟ। ਇਹ ਜਿਹੜੀ ਤੁਸੀਂ ਕਿੱਟ ਬਣਾਈ ਆ, ਇਹ ਕਿੱਟ ਦੇ ਵਿੱਚ ਕਿਹੜਾ ਕਿਹੜਾ ਸਮਾਨ ਹੈ ਇਹਦਾ ਵਾ?
ਇਹਦੇ ਕਿੱਟ ਦੇ ਵਿੱਚ ਰਾਸ਼ਨ ਦਾ, ਕਿਚਨ ਦਾ ਸਾਰਾ ਸਮਾਨ ਹੈ, ਮਿਕਸ ਸਮਾਨ ਸਾਰਾ ਇਹਦੇ ਵਿੱਚ। ਘੱਟੋ ਘੱਟ 4 ਤੋਂ 45,000, ਮਤਲਬ 4000 ਤੋਂ 45,000 ਤੱਕ ਦੀ ਕਿੱਟ ਹੈ।
ਜਿਹੜੇ ਤੁਸੀਂ ਇਹਨਾਂ ਕੋਲ ਕਿਸ਼ਤਾਂ ਲੈਂਦੇ ਹੋ, ਉਹਨਾਂ ਦਾ ਕੋਈ ਵਿਆਜ ਮਾਫ ਕਰ ਰਹੇ ਹੋ ਮਤਲਬ?
ਦੇਖੋ, ਲੋਨ ਸਾਡੇ ਆਲਰੇਡੀ ਚੱਲਦੇ ਆ ਇਹਨਾਂ ਕੋਲੋਂ, ਸਾਡਾ ਪੈਸਾ ਇਹਨਾਂ ਕੋਲ ਆਇਆ ਹੋਇਆ, ਇਹਨਾਂ ਨੂੰ ਲੋਨ ਆਲਰੇਡੀ ਮਿਲੇ ਹੋਏ ਆ, ਠੀਕ ਹੈ। ਉਹਦੇ ਵਿੱਚ ਵਿਆਜ ਵਾਲਾ ਕੋਈ ਸੀਨ ਨਹੀਂ ਹੈਗਾ, ਇਹ ਤਾਂ ਇੱਕ ਐਡੀਸ਼ਨਲ ਸਾਡੇ ਵੱਲੋਂ ਹੈਲਪ ਹੈ ਕੰਪਨੀ ਵੱਲੋਂ।
ਇਸੇ ਤਰ੍ਹਾਂ ਗਾਂਹ ਵੀ ਤੁਹਾਡੀ ਕੰਪਨੀ ਜਿਹੜੀ ਹੈ ਇਸ ਤਰ੍ਹਾਂ ਮਦਦ ਕਰਦੀ ਰਹੇਗੀ ਇਹਨਾਂ ਦੀ ਜੀ?
ਹਾਂਜੀ, ਅੱਗੇ ਅੱਗੇ ਅਗਰ ਇਦਾਂ ਦਾ ਕੁਝ ਹੋਰ ਕੁਝ ਇਦਾਂ ਦਾ ਹੁੰਦਾ ਹੈ ਤਾਂ ਕੰਪਨੀ ਸਾਡੀ ਬਿਲਕੁਲ ਮਦਦ ਕਰੇਗੀ।
ਹਮੇਸ਼ਾ ਕਲਾਇੰਟਾਂ ਦੇ ਨਾਲ ਖੜਦੀ ਆਈ ਹੈ ਔਰ ਹਮੇਸ਼ਾ ਖੜਦੇ ਰਹਾਂਗੇ ਅਸੀਂ ਫਿਊਚਰ 'ਚ।